ਹੈਲੋ ਐਵਰੀਵਨ, ਅੱਜ ਅਸੀਂ ਕਰਨ ਜਾ ਰਹੇ ਹਾਂ ਪੰਜਾਬ ਇਤਿਹਾਸ, ਸਿੱਖ ਇਤਿਹਾਸ ਵਿੱਚ ਇੱਕ ਬਹੁਤ ਵੱਡੇ ਯੋਧਾ Banda Singh Bahadur ਜੀ ਬਾਰੇ। ਤਾਂ ਉਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ, ਉਹ ਹੋਇਆ ਸੀਗਾ 16, ਇਹ ਅਲੱਗ-ਅਲੱਗ ਜਿਵੇਂ ਪ੍ਰਚਲਿਤ ਨੇ ਦੋ ਆਪਣੇ ਮਿਤੀਆਂ, 16 ਅਕਤੂਬਰ ਤੇ 27 ਅਕਤੂਬਰ 1670 ਨੂੰ। ਤੇ ਇਹ ਹੁੰਦਾ ਹੈ ਕਸ਼ਮੀਰ ਪੂੰਛ ਵਿਖੇ, ਤੇ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਰਾਮਦੇਵ। ਤਾਂ ਹੁੰਦਾ ਕੀ ਹੈ, ਬਚਪਨ ਵਿੱਚ ਉਹਨਾਂ ਨੂੰ ਜਿਹੜਾ ਇੱਕ ਘਟਨਾ ਹੁੰਦੀ ਹੈ, ਸ਼ਿਕਾਰ ਕਰਨ ਜਾਂਦੇ ਆ ਉਹ, ਤੇ ਉੱਥੇ ਹਿਰਨੀ ਦੇ, ਇੱਕ ਗਰਭਵਤੀ ਹਿਰਨੀ ਹੁੰਦੀ ਹੈ, ਤਾਂ ਉੱਥੋਂ ਉਹਦੇ ਬੱਚੇ ਮਰ ਜਾਂਦੇ, ਹਿਰਨੀ ਵੀ ਮਰ ਜਾਂਦੀ ਹੈ। ਤਾਂ ਉਹਨਾਂ ਦਾ ਜਿਹੜਾ ਮਨ ਉੱਥੋਂ ਬਦਲ ਜਾਂਦਾ ਹੈ ਤੇ ਉਹ ਵਿਰਾਗੀ ਬਣ ਜਾਂਦੇ ਹਨ। ਤਾਂ ਇਸ ਲਈ ਉਹ ਕੁਝ ਗੁਰੂ ਭਾਲਦੇ ਨੇ ਤੇ ਆਪਣੇ ਵਿਰਾਗੀ ਬਣ ਜਾਂਦੇ ਨੇ। ਤਾਂ ਇਸ ਦੇ ਵਿੱਚ ਜਿਹੜੇ ਗੁਰੂ ਹੁੰਦੇ ਨੇ ਜਾਨਕੀ ਦਾਸ ਜੀ, ਉਹਨਾਂ ਨੂੰ ਵਿਰਾਗਪਣੇ ਦੀਆਂ ਜਿਹੜੀਆਂ ਸਾਰੀਆਂ ਸਿੱਖਿਆਵਾਂ ਦਿੰਦੇ ਹਨ। ਤੇ ਉਸ ਤੋਂ ਬਾਅਦ ਉਹ ਉੱਥੋਂ ਅਘੋਰਨਾਥ ਜੀ ਕੋਲ ਜਾਂਦੇ ਨੇ, ਜਿੱਥੋਂ ਉਹ ਯੋਗ ਦੀ ਸਿੱਖਿਆ ਲੈਂਦੇ ਨੇ। ਫਿਰ ਉੱਥੋਂ ਉਹ ਚਲੇ ਜਾਂਦੇ ਨੇ ਨੰਦੇੜ ਵਿਖੇ, ਮਹਾਰਾਸ਼ਟਰ ਵਿਖੇ, ਮਤਲਬ ਜੋ ਅੱਜ ਮਹਾਰਾਸ਼ਟਰ ਉੱਧਰ। ਤੇ ਉੱਥੋਂ ਲੇਕਿਨ ਉਹਨਾਂ 'ਚ ਜਿਹੜੀ ਕੀ ਸੀਗੀ ਤਲਵਾਰਬਾਜ਼ੀ ਜਾਂ ਹੋਰ ਕਈ ਕੁਸ਼ਲਤਾਵਾਂ ਸੀਗੀਆਂ, ਜਿਨ੍ਹਾਂ ਦਾ ਪਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸੀਗਾ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਧਰ ਦਿੱਲੀ ਦੀ ਤਰਫੋਂ ਬੁਲਾਵਾ ਆਉਂਦਾ ਤੇ ਉੱਧਰੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਿਲਣ ਜਾਂਦੇ ਨੇ ਬੰਦਾ ਬਹਾਦਰ ਨੂੰ। ਤਾਂ ਉਸ ਤੋਂ ਪਹਿਲੇ ਬੰਦਾ ਬਹਾਦਰ ਦਾ ਜਿਹੜਾ ਬਚਪਨ ਦਾ ਨਾਮ ਲਛਮਣ ਆਪਣੇ ਦੇਵ ਸੀਗਾ। ਫਿਰ ਉੱਥੋਂ ਬਿਰਾਗੀ ਬਣ ਗਏ, ਮਾਧੋ ਦਾਸ ਬਿਰਾਗੀ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣ ਆਉਂਦੇ ਹਨ ਤਾਂ ਉਹਨਾਂ ਦੀ ਕਾਬਲੀਅਤ ਪਛਾਣ ਕੇ ਉਹਨਾਂ ਨੂੰ ਸਿੱਖ ਪਦਵੀ ਦਿੰਦੇ ਹਨ, ਸਿੱਖ ਬਣਾ ਦਿੰਦੇ ਹਨ, ਅੰਮ੍ਰਿਤ ਛਕਾਉਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਪੰਜ ਸਿੱਖਿਆਵਾਂ ਦਿੰਦੇ ਨੇ ਵੀ ਔਰਤਾਂ ਵੱਲ ਜਿਹੜਾ ਬੁਰੀ ਨਜ਼ਰ ਨਾਲ ਨਹੀਂ ਤੱਕਣਾ ਤੇ ਸੱਚ ਦੇ ਰਸਤੇ ਤੇ ਚੱਲਣਾ, ਕਦੇ ਵੀ ਗੁਰੂ ਬਣਨ ਦੀ ਕੋਸ਼ਿਸ਼ ਨਹੀਂ ਕਰਨੀ, ਜਿੱਤਾਂ ਤੋਂ ਜ਼ਿਆਦਾ ਉਤਸ਼ਾਹਿਤ ਨਹੀਂ ਹੋਣਾ, ਹਾਰ ਤੋਂ ਨਿਰਾਸ਼ ਨਹੀਂ ਹੋਣਾ। ਅਜਿਹੀਆਂ ਸਿੱਖਿਆਵਾਂ ਦੇਣ ਤੋਂ ਬਾਅਦ ਬੰਦਾ ਬਹਾਦਰ, ਜੇ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਚਲੇ ਜਾਂਦੇ ਨੇ ਵਾਪਸ, ਤਾਂ ਰਸਤੇ ਵਿੱਚ ਇੱਕ ਪਠਾਣ ਇਹਨਾਂ ਦੇ ਮੁਗਲਾਂ ਦੇ ਕਹਿਣ ਤੇ ਉਹਨਾਂ ਦੇ ਛੁਰਾ ਮਾਰਦਾ ਹੈ। ਇਸ ਤੋਂ ਬੰਦਾ ਬਹਾਦਰ ਜਿਹੜੇ ਉਦਾਸ ਹੁੰਦੇ ਨੇ ਤੇ ਉਹ ਫਿਰ ਹਮਲੇ ਸ਼ੁਰੂ ਕਰ ਦਿੰਦੇ ਨੇ। ਤੇ ਸਭ ਤੋਂ ਪਹਿਲਾਂ ਉਹ ਸੋਨੀਪਤ ਤੇ ਹਮਲਾ ਕਰਦੇ ਨੇ। ਉਸ ਤੋਂ ਬਾਅਦ ਕੈਥਲ ਭੂਣੀ ਪਿੰਡ ਹੈਗਾ, ਉੱਥੋਂ ਹਮਲਾ ਕਰਕੇ ਉੱਥੋਂ ਦੀ ਧਨ ਦੌਲਤ ਲੁੱਟ ਲੈਂਦੇ ਨੇ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਪੰਜ ਸਿੰਘ ਦਿੰਦੇ ਨੇ, ਪੰਜ ਸਿੰਘਾਂ ਦੀ ਕਮੇਟੀ ਦਿੰਦੇ ਨੇ, ਜਿਹਦੇ 'ਚ ਆਪਣੇ ਬਾਜ ਸਿੰਘ, ਫਤਿਹ ਸਿੰਘ ਤੇ ਕਾਹਨ ਸਿੰਘ ਤੇ ਦੋ ਬੰਦੇ ਹੋਰ ਹੁੰਦੇ ਨੇ। ਤੇ ਜਿਸ ਨਾਲ ਉਹ ਉਹਨਾਂ ਨੂੰ ਲੈ ਕੇ ਤੇ ਪੂਰੀ ਸੈਨਾ ਹੋਰ ਵੀ ਹੁੰਦੀ ਹੈ, ਕਾਫੀ ਲੋਕ ਮਤਲਬ ਜੁੜ ਜਾਂਦੇ ਨੇ ਬੰਦਾ ਬਹਾਦਰ ਨਾਲ। ਤੇ ਉਹ ਸੋਨੀਪਤ, ਕੈਥਲ ਨੂੰ ਜਿੱਤ ਕੇ ਤੇ ਉਸ ਤੋਂ ਬਾਅਦ ਸਮਾਣਾ ਪਹੁੰਚ ਜਾਂਦੇ ਨੇ। ਸਮਾਣਾ ਤੇ ਵੀ ਉਹਨਾਂ ਦੀ ਬੜੀ ਜਿਹੜੀ ਅੱਖ ਸੀ ਸਿੱਖਾਂ ਦੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਆਪਣੇ ਜਿਹੜੇ ਸੀਗੇ, ਉਹਨਾਂ ਨੂੰ ਜਿਹੜੇ ਸ਼ਹੀਦ ਕਰਾਉਣ ਪਿੱਛੇ ਉਹਨਾਂ ਦੇ ਉੱਥੋਂ ਦੇ ਜਿਹੜੇ ਜਲਾਲ ਸੀ, ਜਲਾਲੁੱਦੀਨ, ਜਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਹੋ ਗਏ, ਉਹਨਾਂ ਦੇ ਜਿਹੜੇ ਜਲਾਦ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਬਖਸ਼ਣਾ ਨਹੀਂ ਸੀਗਾ। ਤਾਂ ਉੱਥੇ ਸਸਾਲ ਬੇਗ, ਬਸਾਲ ਬੇਗ, ਉਹ ਜਿਹੜੇ ਜਲਾਦ ਸੀ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਖਤਮ ਕਰਕੇ ਤੇ ਉਸ ਤੋਂ ਬਾਅਦ ਉਹ ਅੱਗੇ ਜਾਂਦੇ ਨੇ ਕਪੂਰੀ ਵੱਲ। ਕਪੂਰੀ ਨੂੰ ਜਦੋਂ ਜਾਂਦੇ ਨੇ ਤਾਂ ਰਸਤੇ ਵਿੱਚ ਠਸਕ ਤੇ ਕੁਝ ਹੋਰ ਵੀ ਥਾਵਾਂ ਤੋਂ ਹੋ ਕੇ ਹੁੰਦੇ ਹੋਏ ਉਹ ਕਿੱਥੇ ਚਲੇ ਜਾਂਦੇ ਨੇ? ਸੰਡੋਰਾ ਵਿਖੇ। ਜਿਹੜਾ ਕਪੂਰੀ ਦਾ ਜਿਹੜਾ ਕਿ ਆਪਣੇ ਇਤਿਹਾਸ ਸੀਗਾ, ਉੱਥੋਂ ਜਿਹੜਾ ਕਦਮੁੱਦੀਨ ਹੁੰਦਾ ਸੀਗਾ, ਉਹ ਇਸਤਰੀਆਂ ਤੇ ਜਿਹੜਾ ਜ਼ੁਲਮ ਕਰਦਾ ਸੀਗਾ। ਉਸ ਤੋਂ ਬਾਅਦ ਜਿਹੜਾ ਸੰਡੋਰਾ ਵਿਖੇ ਜਦੋਂ ਉਸਮਾਨ ਖਾਂ ਹੁੰਦਾ ਹੈ, ਤਾਂ ਉਹਨੂੰ ਵੀ ਇਹ ਹਰਾ ਦਿੰਦੇ ਨੇ। ਤੇ ਇਸ ਤੋਂ ਬਾਅਦ ਜਿਹੜਾ ਉਹ ਅੱਗੇ ਵੱਲ ਨੂੰ ਵਧਦੇ ਨੇ ਤੇ ਆਪਣੇ ਜਮਨਾ ਦੁਆਬ, ਜਿਹੜਾ ਗੰਗਾ ਜਮਨਾ ਦੁਆਬ, ਉੱਥੇ ਵੱਲ, ਉੱਥੇ ਸਹਾਰਨਪੁਰ ਹੋ ਗਿਆ। ਤੇ ਉੱਥੇ ਕੀ ਹੁੰਦਾ ਹੈ, ਆਪਣੇ ਜਲਾਲਾਬਾਦ ਇੱਕ ਜਗ੍ਹਾ ਹੁੰਦੀ ਹੈ, ਜਿੱਥੇ ਕੀ ਹੁੰਦਾ ਹੈ, ਕਾਫੀ ਸਿੱਖ ਜਿਹੜੇ ਸਿੱਖ ਆਪਣੇ ਕਾਫੀ ਲੋਕ ਸਿੱਖ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜਾ ਉੱਥੋਂ ਜਲਾਲ ਖਾਂ ਕੈਦ ਕਰ ਲੈਂਦਾ ਹੈ। ਲੇਕਿਨ ਇਹ ਜਿਹੜੀ ਸਾਰੀ ਘਟਨਾ ਕਪੂਰ ਸਿੰਘ ਅੱਗੇ ਦੱਸ ਦਿੰਦਾ ਹੈ ਬੰਦਾ ਬਹਾਦਰ ਨੂੰ, ਤੇ ਬੰਦਾ ਬਹਾਦਰ ਉੱਥੇ ਫਿਰ ਹਮਲਾ ਕਰਦੇ ਨੇ ਤੇ ਉੱਥੋਂ ਉਹ ਸਹਾਰਨਪੁਰ ਹੋ ਗਿਆ, ਬਿਹਾਤ ਹੋ ਗਿਆ, ਅਮਨੌਤ ਹੋ ਗਿਆ, ਉੱਥੋਂ ਦਾ ਸਾਰਾ ਹਮਲਾ ਕਰਕੇ ਤੇ ਕੁਛ ਉੱਥੇ ਉਹਨਾਂ ਨੂੰ ਕੋਈ ਜਿਹੜੇ ਉੱਥੋਂ ਦੇ ਸ਼ੇਖ ਵਗੈਰਾ ਰੋਕਦੇ ਨੇ, ਲੇਕਿਨ ਗੁੱਜਰ ਜਿਹੜੇ ਹੁੰਦੇ ਨੇ ਉੱਥੋਂ ਦਾ, ਉਹਨਾਂ ਦਾ ਸਾਥ ਦਿੰਦੇ ਨੇ। ਉਸ ਤੋਂ ਬਾਅਦ ਉਹ ਅੰਮ੍ਰਿਤਸਰ, ਬਟਾਲਾ, ਕਲਨੌਰ ਤੇ ਕਬਜ਼ਾ ਕਰ ਲੈਂਦੇ ਨੇ, ਅਧਿਕਾਰ ਕਰ ਲੈਂਦੇ ਨੇ ਮਤਲਬ ਆਪਣਾ। ਲੇਕਿਨ ਲਾਸਟ 'ਚ ਇੱਕ ਜਿਹੜੀ ਇਸ ਤੋਂ ਪਹਿਲੇ ਇੱਕ ਸਰਹਿੰਦ ਦੀ ਵੀ ਲੜਾਈ ਹੁੰਦੀ ਹੈ 1710 'ਚ, ਉੱਥੇ ਵੀ ਸਰਹਿੰਦ ਦਾ ਜਿਹੜਾ ਨਵਾਬ ਸੀਗਾ, ਉਹਦੇ ਨਾਲ ਬੁਰੀ ਅੱਖ ਸੀ ਸਿੱਖਾਂ ਦੀ, ਕਿਉਂਕਿ ਉਹ ਕੀ ਕਰਦਾ ਸੀਗਾ, ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਜਿੰਦਾ ਚਿਣਵਾ ਦਿੰਦਾ ਹੈ ਕੰਧਾਂ 'ਚ, ਨੀਹਾਂ 'ਚ। ਤਾਂ ਉਹ ਲੇਕਿਨ ਉੱਥੋਂ ਇੱਕ ਵਾਰੀ ਭੱਜ ਜਾਂਦਾ ਹੈ, ਉਹਨੂੰ ਘੇਰ ਲੈਂਦੇ ਫਿਰ ਅੱਗੇ ਚੱਪੜਚਿੜੀ ਵਿਖੇ ਇਹਨਾਂ ਦੇ ਜਿਹੜੇ ਸੈਨਿਕ ਹੁੰਦੇ ਨੇ ਬਾਜ਼ ਸਿੰਘ ਤੇ ਫਤਿਹ ਸਿੰਘ, ਤੇ ਉੱਥੋਂ ਜਿਹੜਾ ਨਵਾਬ ਹੁੰਦਾ ਹੈ ਵਜ਼ੀਰ ਖਾਂ, ਉਹਦਾ ਖਾਤਮਾ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਕੀ ਕਰਦੇ ਨੇ, ਆਹ ਜਿਹੜਾ ਲਾਸਟ ਗੁਰਦਾਸ ਨੰਗਲ ਦੀ ਇੱਕ ਲੜਾਈ ਹੁੰਦੀ ਹੈ, ਜਿਹਦੇ ਤੇ ਬੰਦਾ ਬਹਾਦਰ ਜਿਹੜੇ ਘਿਰ ਜਾਂਦੇ ਨੇ ਦੁਨੀ ਚੰਦ ਦੀ ਹਵੇਲੀ ਵਿਖੇ, ਤੇ ਉੱਥੇ ਉਹਨਾਂ ਨਾਲ ਬੁਰਾ ਵਰਤਾਅ ਕਰਦੇ ਨੇ। ਪਹਿਲੇ ਦਿੱਲੀ ਲਿਆਉਂਦੇ ਨੇ, ਲਾਹੌਰ ਲਿਜਾਉਣ ਦੀ ਗੱਲ ਕਰਦੇ ਨੇ ਤੇ ਉੱਥੋਂ ਦਿੱਲੀ ਲੈ ਕੇ ਤੇ ਉਹਨਾਂ ਨੂੰ ਜਿਹੜਾ ਸ਼ਹੀਦ ਕਰਦੇ ਨੇ। ਉਹਨਾਂ ਨਾਲ ਧੱਕਾ ਕਰਦੇ ਨੇ ਵੀ ਮੁਸਲਮਾਨ ਬਣੇ, ਇਸਲਾਮ ਵਗੈਰਾ ਕਬੂਲ ਕਰੇ, ਮੁਗਲ ਸ਼ਾਹੀ ਕਬੂਲ ਕਰੇ, ਲੇਕਿਨ ਉਹਨਾਂ ਨੇ ਨਾਂਹ ਕਰਤੀ। ਉਹਨਾਂ ਦਾ ਇੱਕ 4 ਸਾਲ ਦਾ ਮੁੰਡਾ ਵੀ ਸੀਗਾ, ਉਹਨੂੰ ਵੀ ਕਾਫੀ ਦੁੱਖ ਦਿੱਤੇ, ਕੱਟ ਵੱਢ ਦਿੱਤਾ, ਲੇਕਿਨ ਫਿਰ ਵੀ ਉਹ ਮੰਨੇ ਨਹੀਂ। ਉਹਨਾਂ ਨੇ ਸਿੱਖਾਂ ਖਾਤਰ ਜਿਹੜੀ ਸ਼ਹਾਦਤ ਦੇ ਦਿੱਤੀ, ਸ਼ਹੀਦ ਹੋ ਗਏ ਮਤਲਬ। ਤਾਂ ਸਾਰੀ ਗੱਲ ਲਿਖਦੇ ਹਾਂ, Banda Singh Bahadur.
ਇਹਨਾਂ ਦਾ ਜਿਹੜਾ ਜਨਮ ਕਦੋਂ ਹੋਇਆ ਸੀਗਾ? ਦੋ ਮਿਤੀਆਂ ਨੇ, 16 ਤੇ 27 ਅਕਤੂਬਰ 1670 ਦੀ ਗੱਲ। ਬਚਪਨ ਦਾ ਨਾਮ ਕੀ ਸੀਗਾ? ਬਚਪਨ ਦਾ ਨਾਮ ਸੀਗਾ ਲਛਮਣ ਦੇਵ। ਬਚਪਨ ਦਾ ਨਾਮ ਕੀ ਸੀਗਾ? ਲਛਮਣ ਦੇਵ। ਤੇ ਇਹਨਾਂ ਦਾ ਕੀ ਹੁੰਦਾ ਹੈ, ਕੋਈ ਘਟਨਾ ਹੋ ਜਾਂਦੀ ਹੈ, ਜਿਹਦੇ 'ਚ ਕੀ ਹੁੰਦਾ ਹੈ, ਇਹਨਾਂ ਦੇ ਹੱਥੋਂ ਸ਼ਿਕਾਰ ਕਰਦੇ ਹੋਏ ਹਿਰਨੀ ਦੇ ਜਿਹੜੇ ਬੱਚੇ ਮਰ ਜਾਂਦੇ ਹਨ ਤੇ ਗਰਭ ਵਾਲੀ ਜਿਹੜੀ ਹਿਰਨੀ, ਉਹਦੇ ਬੱਚੇ ਮਰ ਜਾਂਦੇ ਹਨ, ਤਾਂ ਇਹਨਾਂ ਦਾ ਜਿਹੜਾ ਮਨ ਬਦਲ ਜਾਂਦਾ ਹੈ ਤੇ ਆਹ ਕੀ ਬਣ ਜਾਂਦੇ ਨੇ? ਬਿਰਾਗੀ। ਬਿਰਾਗੀ ਬਣਨ ਲਈ ਇਹਨਾਂ ਨੂੰ ਕੁਝ ਗੁਰੂ ਦੀ ਤਲਾਸ਼ ਹੁੰਦੀ ਹੈ। ਉਹ ਗੁਰੂ ਦਾ ਨਾਮ ਕੀ ਸੀਗਾ? ਜਾਨਕੀ ਦਾਸ। ਤੇ ਜਾਨਕੀ ਦਾਸ ਜਿਹੜੇ ਬਿਰਾਗੀ ਜਿਹੜੇ ਸਿਧਾਂਤ ਹੁੰਦੇ ਨੇ, ਉਹਨਾਂ ਨੂੰ ਸਿਖਾਉਂਦੇ ਹਨ। ਤੇ ਇਸ ਤੋਂ ਬਾਅਦ ਇਹ ਚਲੇ ਜਾਂਦੇ ਨੇ ਕਿੱਥੇ? ਅਘੋੜ ਨਾਥ ਕੋਲ। ਤੇ ਇਹਨਾਂ ਕੋਲੋਂ ਕੀ ਕਰਦੇ ਨੇ, ਕਿਹੜੀ ਸਿੱਖਿਆ ਲੈਂਦੇ ਨੇ? ਯੋਗ ਦੀ ਸਿੱਖਿਆ ਲੈਂਦੇ ਨੇ। ਇਸ ਤੋਂ ਬਾਅਦ ਆ ਚਲੇ ਜਾਂਦੇ ਨੇ ਨੰਦੇੜ ਵਿਖੇ। ਤੇ ਜਦੋਂ ਬਿਰਾਗੀ ਬਣਦੇ ਨੇ, ਇਹਨਾਂ ਨੂੰ ਕੀ ਨਾਮ ਦਿੱਤਾ ਜਾਂਦਾ? ਮਾਧੋ ਦਾਸ। ਮਾਧੋ ਦਾਸ ਬਿਰਾਗੀ। ਤੇ ਇਸ ਤੋਂ ਬਾਅਦ ਕੀ ਹੁੰਦਾ ਹੈ? ਨੰਦੇੜ ਵਿਖੇ ਜਦੋਂ ਜਾਂਦੇ ਨੇ ਤਾਂ ਇਧਰੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਆਉਂਦਾ ਹੈ? ਦਿੱਲੀ ਦੀ ਤਰਫੋਂ ਬੁਲਾਵਾ ਆਉਂਦਾ ਹੈ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਲੀ ਦੀ ਤਰਫੋਂ ਬੁਲਾਵਾ ਆਉਂਦਾ ਤਾਂ ਆ ਜਾਂਦੇ ਨੇ ਤੇ ਨਾਲ ਜਾਂਦੇ ਹੋਏ ਕਿਹਦੇ ਨਾਲ ਮਿਲਦੇ ਨੇ? ਨੰਦੇੜ ਵਿਖੇ ਬੰਦਾ ਬਹਾਦਰ ਨੂੰ। ਤੇ ਕਿਉਂਕਿ ਬੰਦਾ ਬਹਾਦਰ ਦਾ ਨਾਮ ਇਹਨਾਂ ਨੇ ਪਹਿਲੇ ਵੀ ਕਾਫੀ ਸੁਣਿਆ ਹੋਇਆ ਸੀਗਾ ਵੀ ਇਹ ਜਿਹੜੇ ਕਾਫੀ ਤਕੜੇ ਜਿਹੜੇ ਯੋਧਾ ਨੇ, ਇਹਨਾਂ 'ਚ ਜਿਹੜੇ ਤਲਵਾਰਬਾਜ਼ੀ ਵਗੈਰਾ ਜਾਂ ਯੋਧੇ ਦੇ ਕਾਫੀ ਗੁਣ ਸਨ। ਤਾਂ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਪ੍ਰਸਤਾਵ ਦੇ ਕੇ ਤੇ ਇਹਨਾਂ ਨੂੰ ਸਿੱਖ ਬਣਾ ਦਿੰਦੇ ਨੇ, ਇਹਨਾਂ ਨੂੰ ਅੰਮ੍ਰਿਤ ਛਕਾ ਦਿੰਦੇ ਨੇ, ਸਿੱਖ ਬਣਾ ਦਿੰਦੇ ਨੇ ਤੇ ਇਹਨਾਂ ਦਾ ਨਾਮ ਰੱਖ ਦਿੱਤਾ ਜਾਂਦਾ ਬੰਦਾ, ਬੰਦਾ ਬਹਾਦਰ ਮਤਲਬ। ਤੇ ਬੰਦਾ ਬਹਾਦਰ ਨੂੰ ਪੰਜ ਸਿੱਖਿਆਵਾਂ ਵੀ ਦਿੰਦੇ ਨੇ। ਕਿਹੜੀਆਂ ਕਿਹੜੀਆਂ? ਵੀ ਪੰਜ ਸਿੱਖਿਆਵਾਂ ਦਿੰਦੇ ਨੇ, ਇਸਤਰੀਆਂ ਨਾਲ ਛੇੜਖਾਨੀ ਨਹੀਂ ਕਰਨੀ, ਜਿੱਤ ਤੋਂ ਜ਼ਿਆਦਾ ਉਤਸ਼ਾਹਿਤ ਨਹੀਂ ਹੋਣਾ ਤੇ ਹਾਰ ਤੋਂ ਨਿਰਾਸ਼ ਨਹੀਂ ਹੋਣਾ ਤੇ ਹਮੇਸ਼ਾ ਸੱਚ ਦੇ ਰਸਤੇ ਤੇ ਚੱਲਣਾ ਹੈ। ਤੇ ਇਸ ਤੋਂ ਬਾਅਦ ਕੀ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਜਦੋਂ ਵਾਪਸ ਆਉਂਦੇ ਨੇ ਤਾਂ ਰਸਤੇ ਵਿੱਚ ਪਠਾਣ ਕੋਈ ਇਹਨਾਂ ਨੂੰ ਦਿੱਲੀ ਦੀ ਤਰਫੋਂ, ਫਰੁੱਖਸੀਅਰ ਕਹਿ ਲਓ ਜਾਂ ਕੋਈ ਹੋਰ ਸੀ ਉਸ ਟਾਈਮ ਜਿਹੜਾ, ਉਹਦੇ ਕਹਿਣ ਤੇ ਬਹਾਦਰ ਸ਼ਾਹ ਸੀ ਸ਼ਾਇਦ, ਤੇ ਉਹਨਾਂ ਦੇ ਕਹਿਣ ਤੇ ਜਿਹੜਾ ਇਹਨਾਂ ਨੂੰ ਛੁਰਾ ਮਾਰਦੇ ਨੇ। ਤਾਂ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਬੰਦਾ ਬਹਾਦਰ ਨੂੰ ਮਿਲੇ ਸੀ, ਤਾਂ ਉਹਨਾਂ ਦਾ ਨਿਮਰ ਸੁਭਾਅ ਜਿਹੜਾ ਕਾਫੀ ਉਹਨਾਂ ਨੂੰ ਪਤਾ ਲੱਗਿਆ ਹੀ ਹੋਇਆ ਸੀਗਾ। ਤੇ ਕਿਉਂਕਿ ਉਹਨਾਂ ਦਾ ਗੁਰੂ ਬਣਾ ਚੁੱਕੇ ਸੀ, ਤਾਂ ਬੰਦਾ ਬਹਾਦਰ ਸਿੰਘ ਫਿਰ ਕੀ ਕਰਦੇ ਨੇ, ਮੁਗਲ ਸ਼ਾਹੀ ਖਤਮ ਕਰਨ ਲਈ ਚੱਲਦੇ ਨੇ। ਤੇ ਸਭ ਤੋਂ ਪਹਿਲੇ ਕਿੱਥੇ ਹਮਲਾ ਕਰਦੇ ਨੇ? ਸੋਨੀਪਤ ਤੇ, ਹਰਿਆਣਾ ਵਿਖੇ, ਮਤਲਬ ਜੋ ਅੱਜ ਹਰਿਆਣਾ 'ਚ ਹੈ। ਸੋਨੀਪਤ ਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਆ ਕੈਥਲ, ਕੈਥਲ ਵਿਖੇ ਇੱਕ ਭੂਣੀ ਪਿੰਡ ਹੁੰਦਾ ਹੈ। ਤੇ ਇੱਥੋਂ ਕੀ ਕਰਦੇ ਨੇ? ਧਨ ਦੌਲਤ ਵਗੈਰਾ ਉੱਥੋਂ ਖੋਹ ਲੈਂਦੇ ਨੇ, ਉੱਥੋਂ ਦੇ ਅਫਸਰਾਂ ਵਗੈਰਾ ਕੋਲੋਂ, ਫੌਜਦਾਰਾਂ ਕੋਲੋਂ, ਜੋ ਵੀ ਹੁੰਦੇ ਨੇ। ਤੇ ਇਸ ਤੋਂ ਬਾਅਦ ਆ ਆਉਂਦੇ ਨੇ ਕਿੱਥੇ? ਸਮਾਣਾ ਵਿਖੇ। ਤੇ ਇੱਥੇ ਕੀ ਹੁੰਦਾ? ਜਲਾਲ ਹੁੰਦਾ ਹੈ, ਜਲਾਲਉੱਦੀਨ ਹੋ ਗਿਆ, ਸਲਾਲ ਬੈਗ ਹੋ ਗਿਆ, ਉਹਨਾਂ ਨੂੰ ਖਤਮ ਕਰ ਦਿੰਦੇ ਨੇ ਕਿਉਂਕਿ ਉਹਨਾਂ ਜਿਹੜਾ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਸ਼ਹੀਦ ਕਰਾਉਣ 'ਚ ਜਿਹੜਾ ਕੀ ਸੀ, ਉਹਨਾਂ ਨੇ ਮਤਲਬ ਕਾਫੀ ਜ਼ੁਲਮ ਕੀਤੇ ਹੋਏ ਸੀਗੇ। ਤੇ ਹੋਰ ਵੀ ਕਈ ਕਾਰਨ ਸੀਗੇ, ਜਿਵੇਂ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਬੇਟੇ ਹੋ ਗਏ, ਪੁੱਤਰ ਮਤਲਬ, ਉਹਨਾਂ ਤੇ ਕਾਫੀ ਅਤਿਆਚਾਰ ਕੀਤੇ ਸੀਗੇ ਮਤਲਬ, ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਕੰਧ 'ਚ ਜਿਹੜਾ ਚਿਣਵਾਇਆ ਸੀਗਾ ਨੀਹਾਂ 'ਚ। ਤੇ ਉਸ ਤੋਂ ਬਾਅਦ ਕੀ ਹੁੰਦਾ, ਇਹ ਅੱਗੇ ਚੱਲਦੇ ਨੇ ਕਿੱਧਰ ਨੂੰ? ਕਪੂਰੀ ਤੇ ਸੰਡੋਰਾ ਵੱਲ ਨੂੰ। ਤੇ ਹੁੰਦਾ ਕੀ ਹੈ, ਕਪੂਰੀ ਦਾ ਕੌਣ ਹੁੰਦਾ ਹੈ? ਕਦਮ ਉਦ-ਦੀਨ, ਕਦਮ ਉਦ ਦੀਨ। ਆਹ ਜਿਹੜਾ ਕੀ ਕਰਦਾ ਹੈ? ਇਸਤਰੀਆਂ ਤੇ ਅਤਿਆਚਾਰ ਕਰਦਾ ਹੈ, ਤਾਂ ਕਰਕੇ ਇਹਦੇ ਕੋਲੋਂ ਬਦਲਾ ਲਿਆ ਜਾਂਦਾ ਹੈ। ਤੇ ਸੰਡੋਰਾ ਦਾ ਹੁੰਦਾ ਹੈ ਉਸਮਾਨ ਖਾਨ, ਉਸਮਾਨ ਖਾਨ। ਤੇ ਇਹਨਾਂ ਜਦੋਂ ਇੱਥੇ ਜਾਂਦੇ ਨਾ, ਤਾਂ ਰਸਤੇ 'ਚ ਇੱਕ ਹੋਰ ਜਗ੍ਹਾ ਵੀ ਆਉਂਦੀ ਹੈ ਠੱਸ, ਤੇ ਇੱਕ ਦੋ ਚਾਰ ਥਾਵਾਂ ਹੋਰ ਵੀ ਹੁੰਦੀਆਂ ਨੇ, ਉੱਥੇ ਵੀ ਉਹ ਆਪਣਾ ਅਧਿਕਾਰ ਕਰ ਲੈਂਦੇ ਹਨ। ਇਸ ਤੋਂ ਬਾਅਦ ਆ ਚਲੇ ਜਾਂਦੇ ਨੇ ਕਿਹੜੀ ਸਾਈਡ? ਗੰਗਾ ਜਮਨਾ ਦੁਆਬ ਵੱਲ, ਗੰਗਾ ਜਮਨਾ ਦੁਆਬ। ਤੇ ਇੱਥੋਂ ਦਾ ਜਿਹੜਾ ਇਲਾਕਾ ਹੁੰਦਾ ਹੈ ਜਲਾਲਾਬਾਦ, ਤੇ ਹੋਰ ਕਿਹੜਾ ਹੁੰਦਾ ਹੈ? ਸਹਾਰਨਪੁਰ, ਇਹਦੇ ਐਸੇ ਏਰੀਏ 'ਚ ਹੁੰਦਾ, ਮਤਲਬ ਸਹਾਰਨਪੁਰ। ਤੇ ਸਹਾਰਨਪੁਰ ਹੋ ਗਿਆ। ਤੇ ਇਸ ਤੋਂ ਇਲਾਵਾ ਬਿਹਾਤ ਤੇ ਅਮਲੋਤਾ, ਨਲੋਤਾ, ਇਹਨਾਂ ਥਾਵਾਂ ਤੇ ਵੀ ਜਿਹੜਾ ਆਪਣਾ ਅਧਿਕਾਰ ਕਰ ਲੈਂਦੇ ਨੇ। ਜਿਹੜਾ ਜਲਾਲਾਬਾਦ ਵਾਲੀ ਥਾਂ ਹੁੰਦੀ ਹੈ, ਇੱਥੇ ਕੀ ਹੁੰਦਾ, ਕੁਝ ਲੋਕ ਜਿਹੜੇ ਸਿੱਖ ਬਣਨਾ ਚਾਹੁੰਦੇ ਹਨ, ਜਿਨ੍ਹਾਂ ਨੂੰ ਉੱਥੋਂ ਦਾ ਜਲਾਲ ਖਾਂ ਧੱਕੇ ਨਾਲ ਕੀ ਕਰ ਲੈਂਦਾ ਹੈ? ਕੈਦ ਕਰ ਲੈਂਦਾ ਹੈ। ਜਲਾਲਾਬਾਦ 'ਚ ਕੌਣ ਹੁੰਦਾ ਹੈ? ਜਲਾਲ ਖਾਨ। ਇਹਨਾਂ ਨੂੰ ਜਿਹੜਾ ਉਹ ਧੱਕੇ ਨਾਲ ਜਦੋਂ ਕੈਦ ਕਰਦਾ ਤਾਂ ਇੱਥੇ ਇੱਕ ਬੰਦਾ ਨਿਕਲ ਜਾਂਦਾ ਹੈ, ਕਪੂਰ ਸਿੰਘ। ਉਹ ਜਾ ਕੇ ਸਾਰੀ ਗੱਲ ਬੰਦਾ ਬਹਾਦਰ ਨੂੰ ਦੱਸਦਾ ਤੇ ਬੰਦਾ ਬਹਾਦਰ ਫਿਰ ਇੱਥੇ ਇਹਨਾਂ ਜਗ੍ਹਾਵਾਂ ਤੇ ਅਟੈਕ ਕਰ ਦਿੰਦਾ ਹੈ। ਜਲਾਲਾਬਾਦ ਹੋ ਗਿਆ, ਸਹਾਰਨਪੁਰ ਹੋ ਗਿਆ, ਬਿਹਾਰ ਤੇ ਨਲੋਤਾ। ਤੇ ਜਦੋਂ ਇਹ ਇੱਧਰ ਨੂੰ ਅਟੈਕ ਕਰਦੇ ਨੇ ਤਾਂ ਇੱਥੇ ਕੋਈ ਉੱਥੋਂ ਦੇ ਸਿੱਖ ਇਹਨਾਂ ਨੂੰ ਰੋਕ ਵੀ ਲੈਂਦੇ ਨੇ। ਤਾਂ ਜਦੋਂ ਸਿੱਖ ਰੋਕਦੇ ਨੇ ਤਾਂ ਉੱਥੋਂ ਦੇ ਜਿਹੜੇ ਗੁੱਜਰ ਹੁੰਦੇ ਨੇ, ਉਹ ਸਿੱਖਾਂ ਦਾ ਸਾਥ ਦਿੰਦੇ ਨੇ, ਮਤਲਬ ਬੰਦਾ ਬਹਾਦਰ ਦੀ ਸੈਨਾ ਦਾ ਸਾਥ ਦਿੰਦੇ ਨੇ ਤੇ ਉੱਥੋਂ ਜਿੱਤ ਪ੍ਰਾਪਤ ਕਰ ਲੈਂਦੇ ਨੇ ਬੰਦਾ ਬਹਾਦਰ ਤੇ ਉਹਨਾਂ ਦੀ ਸੈਨਾ ਜਿਹੜੀ। ਉਸ ਤੋਂ ਬਾਅਦ ਆਉਂਦੇ ਨੇ ਅੰਮ੍ਰਿਤਸਰ ਤੇ ਕਲਾਨੌਰ ਹੋ ਗਿਆ, ਬਟਾਲਾ ਹੋ ਗਿਆ। ਇਸ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਜਲੰਧਰ ਦੁਆਬ ਵੀ ਆਪਣੇ ਹੱਥ 'ਚ ਕਰ ਲਿਆ ਸੀਗਾ, ਜਲੰਧਰ ਦੁਆਬ। ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਸਰ, ਕਲਾਨੌਰ, ਬਟਾਲਾ ਸਾਰਾ ਆਪਣੇ ਹੱਕ 'ਚ, ਅਧਿਕਾਰ 'ਚ ਕਰ ਲਿਆ। ਤੇ ਇਸ ਤੋਂ ਬਾਅਦ ਜਿਹੜਾ ਲਾਸਟ ਵਾਲੀ ਲੜਾਈ ਹੁੰਦੀ ਹੈ 1716 'ਚ, ਜਿਹੜੀ ਗੁਰਦਾਸ ਨੰਗਲ ਦੀ ਲੜਾਈ। ਤੇ ਇੱਥੇ ਇੱਕ ਹਵੇਲੀ ਹੁੰਦੀ ਹੈ, ਕਿਹੜੀ? ਦੁਨੀ ਚੰਦ ਦੀ ਹਵੇਲੀ। ਦੁਨੀ ਚੰਦ ਦੀ ਹਵੇਲੀ। ਤਾਂ ਦੁਨੀ ਚੰਦ ਦੀ ਹਵੇਲੀ 'ਚ ਇਹਨਾਂ ਨੂੰ ਘੇਰ ਲੈਂਦੇ ਨੇ ਤੇ ਉੱਥੋਂ ਜਿਹੜੇ ਮੰਨਿਆ ਜਾਂਦਾ ਵੀ ਜਿਹੜੇ ਵਿਨੋਦ ਸਿੰਘ, ਇਹਨਾਂ ਦੇ ਪੰਜ ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਕਮੇਟੀ ਬਣਾ ਕੇ ਜਿਹੜੀ ਦਿੱਤੀ ਸੀ ਆਪਣੇ ਪਿਆਰੇ ਜਿਹੜੇ ਉਹਨਾਂ ਚੋਂ, ਤੇ ਉਹਨਾਂ ਚੋਂ ਇਹਨਾਂ ਨਾਲ ਥੋੜ੍ਹੀ ਕਹਿੰਦੇ ਮਨ ਮੁਟਾਵ ਹੋ ਜਾਂਦਾ ਹੈ। ਉਹ ਕਿਲੇ ਚੋਂ ਨਿਕਲਣ ਲਈ ਕਹਿੰਦੇ ਨੇ, ਲੇਕਿਨ Banda Singh Bahadur ਲੜਨ ਲਈ ਕਹਿੰਦੇ ਨੇ ਤਾਂ ਉਹ ਲੜਦੇ ਨੇ, ਬਹਾਦਰ ਸੀਗੇ। ਤੇ ਇਹ ਆਖਿਰਕਾਰ ਫੜੇ ਜਾਂਦੇ ਨੇ, ਕੈਦ ਕਰ ਲਿੱਤੇ ਜਾਂਦੇ ਨੇ, ਕਿਉਂਕਿ ਉੱਥੋਂ ਜਿਹੜਾ ਉਸ ਟਾਈਮ ਕੀ ਸੀਗਾ, ਕਈ ਪਾਸੋਂ ਜਿਹੜੇ ਨਵਾਬ ਆਪਣੇ ਗਵਰਨਰ ਹੋ ਗਿਆ ਆਪਣੇ ਲਾਹੌਰ ਦਾ, ਤੇ ਹੋਰ ਵੀ ਕਈ ਚਾਰੋਂ ਪਾਸੋਂ ਘੇਰ ਲਿਆ ਸੀ ਮਤਲਬ ਉਹਨਾਂ ਨੂੰ। ਤੇ ਉੱਥੋਂ ਫਿਰ ਉਹਨਾਂ ਨੂੰ ਲਾਹੌਰ ਲੈ ਜਾਇਆ ਗਿਆ, ਫਿਰ ਦਿੱਲੀ ਲੈ ਜਾਇਆ ਗਿਆ। ਕਹਿੰਦੇ ਉਹਨਾਂ ਨੂੰ ਪਿੰਜਰੇ 'ਚ ਬੰਦ ਕਰਕੇ ਹਾਥੀ ਦੇ ਪਿੱਛੇ ਬਿਠਾ ਕੇ ਤੇ ਮਤਲਬ ਇਸ ਤਰ੍ਹਾਂ ਦੀ ਕਹਾਣੀ ਹੈ। ਤੇ ਉੱਥੇ ਫਿਰ ਉਸ ਤੋਂ ਬਾਅਦ ਉਹਨਾਂ ਦਾ 4 ਸਾਲ ਦਾ ਮੁੰਡਾ ਵੀ ਉਹਨੂੰ ਕੱਟ ਵੱਢ ਦਿੱਤਾ ਗਿਆ ਤੇ ਇਹਨਾਂ ਨੂੰ ਗਰਮ ਸਲਾਖਾਂ ਜਿਹੜੇ ਦਿੱਤੀਆਂ ਗਈਆਂ, ਗਰਮ ਚੀਜ਼ਾਂ ਲਾਈਆਂ ਗਈਆਂ। ਇਹਨਾਂ ਨੂੰ ਕਿਹਾ ਵੀ ਤੂੰ ਮੁਸਲਮਾਨ ਬਣ, ਇਸਲਾਮ ਕਬੂਲ ਕਰ, ਮੁਗਲ ਸ਼ਾਹੀ ਕਬੂਲ ਕਰ, ਲੇਕਿਨ ਇਹਨਾਂ ਨੇ ਜਵਾਬ ਦੇਤਾ। ਇਹਨਾਂ ਨੇ ਕਿਹਾ ਜੋ ਮਰਜ਼ੀ ਕਰ ਲਓ, ਵੀ ਮੈਂ ਜਿਹੜਾ ਸਿੱਖ ਪੰਥ ਨਹੀਂ ਛੱਡਣਾ।
ਤਾਂ ਕਰਕੇ ਇਹਨਾਂ ਦਾ ਜਿਹੜਾ ਨਾਂ ਹੈ ਅੱਜ ਵੀ ਜਾਣਿਆ ਜਾਂਦਾ ਹੈ ਸਿੱਖ ਕੌਮ ਵੱਲੋਂ। ਬੜੀ ਬਹਾਦਰ ਜਿਹੜੇ ਇਹ ਯੋਧਾ ਰਹੇ ਨੇ। ਇੰਨਾ ਕੁਛ ਇਹਨਾਂ ਨੇ ਜਿਹੜਾ ਜਿਤਾਉਣ ਪਿੱਛੇ ਆਪਣੀ ਬਹਾਦਰੀ ਵਿਖਾਈ ਸੀਗੀ। ਧੰਨਵਾਦ।